ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਕਿਸਮਤ ਦੀਆਂ ਖੇਡਾਂ ਦੇ ਅਗਲੇ ਪਾਰਟ ਬਾਰੇ। ਇਸ ਵਿੱਚ ਇੱਕ ਨਵਾਂ ਟਵਿਸਟ ਆ ਗਿਆ ਹੈ। ਉਹ ਟਵਿਸਟ ਕੀ ਹੈ ਜਿਸ ਨੇ ਪੂਰੀ ਕਹਾਣੀ ਨੂੰ ਹੀ ਬਦਲ ਕੇ ਰੱਖ ਦਿੱਤਾ ਹੈ? ਸੋ ਇਸ ਦੀ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੂਗੀ। ਸੋ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ, ਕਿਉਂਕਿ ਇਹ ਵੀਡੀਓ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇਨਫੋਰਮੇਸ਼ਨ ਵਾਲੀ ਹੋ ਸਕਦੀ ਹੈ। ਪ੍ਰੀਤ ਦਾ ਜਦੋਂ ਰਿਸ਼ਤਾ ਤੈਅ ਕਰਨ ਵਾਸਤੇ ਸੰਦੀਪ ਆਪਣੇ ਭਰਾ ਭਰਜਾਈ ਨੂੰ ਆਪਣੇ ਘਰ ਬੁਲਾ ਲੈਂਦੀ ਹੈ ਤੇ ਉਸ ਤੋਂ ਬਾਅਦ ਇਹੋ ਜਿਹਾ ਕੀ ਹੋ ਜਾਂਦਾ ਹੈ, ਕਵਲ ਬਾਰੇ ਇਹੋ ਜਿਹੀ ਕਿਹੜੀ ਖਬਰ ਆਉਂਦੀ ਹੈ ਕਿ ਵਿੱਕੀ ਪ੍ਰੀਤ ਨਾਲ ਰਿਸ਼ਤਾ ਤੋੜ ਕੇ ਸੰਦੀਪ ਨਾਲ ਵਿਆਹ ਕਰਵਾਉਣ ਨੂੰ ਮਜਬੂਰ ਹੋ ਜਾਂਦਾ ਹੈ। ਹਾਂਜੀ, ਇਸ ਦੀ ਜਾਣਕਾਰੀ ਹੀ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ। ਮੰਮੀ ਨਾਲ ਗੱਲ ਕਰਦੀ ਹੈ ਸੰਦੀਪ ਕਿ ਅਸੀਂ ਇੱਦਾਂ ਕਿੰਨੇ ਦਿਨ ਤੱਕ ਬੈਠੇ ਰਵਾਂਗੇ, ਮੇਰੀ ਭੈਣ ਦੇ ਵਿਆਹ ਦੀ ਚਿੰਤਾ ਮੇਰੇ ਭਰਾ ਭਰਜਾਈ ਨੂੰ ਬਹੁਤ ਜ਼ਿਆਦਾ ਹੋ ਰਹੀ ਹੈ। ਤੇ ਮੰਮੀ ਕਹਿੰਦੇ ਹਨ ਕਿ ਹਾਂ, ਇਹ ਤੇਰੀ ਗੱਲ ਵੀ ਠੀਕ ਹੈ, ਹੁਣ ਉਹਨਾਂ ਨੂੰ ਆਪਣੇ ਕੰਮ ਤਾਂ ਕਰਨੇ ਹੀ ਚਾਹੀਦੇ ਹਨ, ਕਿਉਂਕਿ ਕਵਲ ਦਾ ਤਾਂ ਹਜੇ ਤੱਕ ਕੁਝ ਪਤਾ ਹੀ ਨਹੀਂ ਲੱਗਿਆ। ਰੋਜ਼-ਰੋਜ਼ ਉਹ ਕਵਲ ਦੀ ਵੇਟ ਕਰਦੇ ਹਨ, ਪਰ ਦਿਨਾਂ ਦੇ ਨਾਲ ਨਾਲ ਹਫ਼ਤੇ, ਮਹੀਨੇ ਤੇ ਸਾਲ ਨਿਕਲ ਚੁੱਕੇ ਹਨ, ਪਰ ਕਵਲ ਦਾ ਹਜੇ ਤੱਕ ਕੋਈ ਸੁੱਖ ਸੁਨੇਹਾ ਨਹੀਂ ਆਇਆ। ਪਰ ਸੰਦੀਪ ਨੂੰ ਹਜੇ ਵੀ ਵਿਸ਼ਵਾਸ ਹੈ ਕਿ ਕਵਲ ਜ਼ਰੂਰ ਆਏਗਾ, ਜੇ ਬਬਲੂ ਆ ਗਿਆ ਹੈ ਤਾਂ ਕਵਲ ਵੀ ਜ਼ਰੂਰ ਆਏਗਾ। ਪਰ ਮੰਮੀ ਇਸ ਗੱਲ ਨੂੰ ਹਜੇ ਤੱਕ ਨਹੀਂ ਮੰਨ ਰਹੇ। ਉਹਨਾਂ ਦਾ ਕਹਿਣਾ ਇਹ ਹੈ ਕਿ ਉਹ ਕਦੋਂ ਆਏਗਾ ਇਸ ਬਾਰੇ ਨਹੀਂ ਪਤਾ। ਤੇ ਉਹ ਸੰਦੀਪ ਨੂੰ ਕਹਿੰਦੇ ਹਨ ਕਿ ਤੂੰ ਕਿੰਨਾ ਚਿਰ ਤੱਕ ਉਹਦੀ ਵੇਟ ਕਰਦੀ ਰਹੇਂਗੀ, ਤੂੰ ਕਿਸੇ ਹੋਰ ਨਾਲ ਵਿਆਹ ਕਰਵਾ ਕੇ ਆਪਣਾ ਘਰ ਵਸਾ ਲੈ ਤੇ ਕਵਲ ਨੂੰ ਭੁੱਲ ਜਾ। ਪਰ ਸੰਦੀਪ ਇਹ ਗੱਲ ਸੁਣ ਕੇ ਹੈਰਾਨ ਰਹਿ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੰਮੀ, ਜਦ ਅੱਜ ਤੱਕ ਮੈਂ ਇਸ ਚੀਜ਼ ਨੂੰ ਹਜੇ ਤੱਕ ਐਕਸੈਪਟ ਨਹੀਂ ਕੀਤਾ ਕਿ ਕਵਲ ਨੂੰ ਕੁਝ ਹੋਇਆ ਹੈ, ਤਾਂ ਤੁਸੀਂ ਕਿਵੇਂ ਕਰ ਲਿਆ? ਮੈਨੂੰ ਅੱਜ ਵੀ ਉਮੀਦ ਹੈ ਕਿ ਕਵਲ ਠੀਕ ਨੇ ਤੇ ਉਹ ਇੱਕ ਨਾ ਇੱਕ ਦਿਨ ਜ਼ਰੂਰ ਆ ਜਾਣਗੇ। ਤੇ ਦੂਜੇ ਪਾਸੇ ਉਹ ਵਿੱਕੀ ਤੇ ਉਸਦੀ ਮੰਮੀ ਨੂੰ ਘਰ ਬੁਲਾਉਂਦੇ ਹਨ ਤੇ ਪ੍ਰੀਤੀ ਦੇ ਰਿਸ਼ਤੇ ਬਾਰੇ ਗੱਲ ਕਰਦੇ ਹਨ ਤੇ ਵਿੱਕੀ ਨੂੰ ਪੁੱਛਦੇ ਹਨ ਕਿ ਜੇਕਰ ਤੈਨੂੰ ਕੋਈ ਕੁੜੀ ਹੋਰ ਪਸੰਦ ਹੈ ਤਾਂ ਤੂੰ ਸਾਨੂੰ ਦੱਸ ਸਕਦਾ ਹੈ। ਪਰ ਵਿੱਕੀ ਕਹਿ ਦਿੰਦਾ ਹੈ ਕਿ ਜੋ ਮੇਰੇ ਮੰਮੀ ਕਹਿਣਗੇ ਮੈਂ ਉਹੀ ਕਰਾਂਗਾ। ਸੋ ਸੰਦੀਪ ਇਹ ਗੱਲ ਸੁਣ ਕੇ ਖੁਸ਼ ਹੁੰਦੀ ਹੈ ਤੇ ਕਹਿੰਦੀ ਹੈ ਕਿ ਜੇ ਸਾਰਾ ਕੁਝ ਠੀਕ ਹੈ ਤੇ ਮੈਂ ਆਪਣੇ ਭਰਾ ਭਰਜਾਈ ਨੂੰ ਇੱਥੇ ਬੁਲਾ ਲੈਂਦੀ ਹਾਂ। ਤੇ ਮੰਮੀ ਵੀ ਕਹਿ ਦਿੰਦੇ ਹਨ ਕਿ ਹਾਂ, ਤੂੰ ਉਹਨਾਂ ਨੂੰ ਇੱਥੇ ਬੁਲਾ ਲੈ। ਜਦੋਂ ਪ੍ਰੀਤ ਦੇ ਭਰਾ ਭਰਜਾਈ ਘਰ ਆਉਂਦੇ ਹਨ ਤਾਂ ਉਹ ਸਭ ਤੋਂ ਪਹਿਲਾਂ ਇਹ ਗੱਲ ਕਰਦੇ ਹਨ ਕਿ ਅਸੀਂ ਪ੍ਰੀਤ ਦੇ ਰਿਸ਼ਤੇ ਦੀ ਬਜਾਏ ਸੰਦੀਪ ਦਾ ਰਿਸ਼ਤਾ ਵਿੱਕੀ ਨਾਲ ਕਰਵਾਉਣਾ ਚਾਹੁੰਦੇ ਹਾਂ। ਇਹ ਗੱਲ ਸੁਣ ਕੇ ਵਿੱਕੀ ਤੇ ਸੰਦੀਪ ਦੋਨੋਂ ਹੀ ਹੈਰਾਨ ਰਹਿ ਜਾਂਦੇ ਹਨ ਤੇ ਕਹਿੰਦੇ ਹਨ, ਤੇ ਸੰਦੀਪ ਕਹਿੰਦੀ ਹੈ ਕਿ ਤੁਸੀਂ ਇੰਨੀ ਵੱਡੀ ਗੱਲ ਸੋਚ ਵੀ ਕਿੱਦਾਂ ਲਈ, ਮੈਂ ਕਵਲ ਦਾ ਸਾਰੀ ਜ਼ਿੰਦਗੀ ਇੰਤਜ਼ਾਰ ਕਰਾਂਗੀ। ਪਰ ਉਸਦੇ ਭਰਾ ਭਰਜਾਈ ਕਹਿੰਦੇ ਹਨ ਕਿ ਤੂੰ ਸਾਡੀ ਕੁੜੀ ਹੈ ਤੇ ਸਾਨੂੰ ਤੇਰੀ ਬਹੁਤ ਜ਼ਿਆਦਾ ਫਿਕਰ ਹੈ, ਇਕੱਲਿਆਂ ਤੇਰੇ ਤੋਂ ਜ਼ਿੰਦਗੀ ਇਹ ਨਹੀਂ ਨਿਕਲਣੀ, ਇਸ ਕਰਕੇ ਤੂੰ ਸਾਡੀ ਗੱਲ ਮੰਨ ਤੇ ਵਿੱਕੀ ਨਾਲ ਵਿਆਹ ਕਰਾ ਲਾ, ਕਿਉਂਕਿ ਵਿੱਕੀ ਮੁੰਡਾ ਵੀ ਵਧੀਆ ਹੈ, ਪ੍ਰੀਤ ਨੂੰ ਤਾਂ ਹੋਰ ਵੀ ਬਹੁਤ ਸਾਰੇ ਰਿਸ਼ਤੇ ਆ ਰਹੇ ਹਨ, ਅੱਜ ਨਹੀਂ ਤਾਂ ਕੱਲ੍ਹ ਉਸਦਾ ਰਿਸ਼ਤਾ ਹੋਰ ਕਿਤੇ ਹੋ ਹੀ ਜਾਣਾ ਹੈ, ਪਰ ਜੋ ਤੇਰੇ ਹਾਲਾਤ ਹਨ ਇਹਨਾਂ ਹਾਲਾਤਾਂ ਨਾਲ ਲੜਨ ਵਾਸਤੇ ਤੈਨੂੰ ਇਹੋ ਜਿਹੇ ਜੀਵਨ ਸਾਥੀ ਦੀ ਲੋੜ ਹੈ ਜੋ ਤੇਰੀ ਪੂਰੀ ਮਦਦ ਵੀ ਕਰੇ ਤੇ ਤੇਰੀਆਂ ਫੀਲਿੰਗਸ ਨੂੰ ਸਮਝੇ। ਪਰ ਸੰਦੀਪ ਇਸ ਗੱਲ ਨੂੰ ਮਨਾ ਕਰ ਦਿੰਦੀ ਹੈ। ਸੋ ਹੁਣ ਅੱਗੇ ਦੇਖਦੇ ਹਾਂ ਕਿ ਪ੍ਰੀਤ ਤੇ ਵਿੱਕੀ ਦੇ ਵਿਆਹ ਤੋਂ ਪਹਿਲਾਂ ਕਵਲ ਘਰ ਆ ਜਾਂਦਾ ਹੈ। ਸੋ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ।